ਜੇ ਕਿਸੇ ਨੂੰ ENGLISH ਨਹੀਂ ਆਂਦੀ, ਉਹ ਕਮਿਊਨੀਕੇਟ ਨਹੀਂ ਕਰ ਸਕਦਾ, ਤੇ ਉਹਨੂੰ ਆਊਟ ਆਫ ਸਰਵਿਸ ਕਰ ਦਿੱਤਾ ਜਾਵੇਗਾ। ਇਹ ਛੋਟੀ ਜਿਹੀ ਗੱਲ ਨਹੀਂ ਹੈਗੀ ਕਿ ਜੇ ਡਰਾਈਵਰ ਆਊਟ ਆਫ ਸਰਵਿਸ ਹੁੰਦਾ ਹੈ, ਉਹਦੀ ਵਜ੍ਹਾ ਤੋਂ ਜਿਹੜਾ ਤੁਹਾਡਾ ਸਕੋਰ ਆ ਉਹ ਘੱਟ ਹੋ ਜਾਂਦਾ ਹੈ। ਸਕੋਰ ਦੇਖ ਕੇ ਜਿਹੜੇ ਬ੍ਰੋਕਰ ਨੇ ਉਹ ਤੁਹਾਨੂੰ ਲੋਡ ਨਹੀਂ ਦਿੰਦੇ। ਜੇ ਬ੍ਰੋਕਰ ਤੁਹਾਨੂੰ ਲੋਡ ਨਹੀਂ ਦਿੰਦੇ, ਤੁਹਾਡੀ ਇਨਕਮ ਨਹੀਂ ਹੁੰਦੀ। ਜਿਹੜਾ ਇੰਸ਼ੋਰੈਂਸ ਵਾਲੇ ਨੇ, ਜੇ ਉਹ ਵੀ ਬਾਰ-ਬਾਰ ਆਊਟ ਆਫ ਸਰਵਿਸ ਦੇਖਦੇ ਨੇ, ਉਹ ਤੁਹਾਡਾ ਇੰਸ਼ੋਰੈਂਸ ਦਾ ਰੇਟ ਵਧਾ ਸਕਦੇ ਨੇ। ਜੇ ਬਾਰ-ਬਾਰ ਆਊਟ ਆਫ ਸਰਵਿਸ ਹੁੰਦਾ, ਇਹ ਆਡਿਟ ਵੱਧ ਜਾਂਦੇ ਨੇ। ਜੇ ਆਡਿਟ ਵੱਧ ਜਾਏ ਤੇ ਇਹ ਵੀ ਲੈਵਲ ਆ ਸਕਦਾ ਕਿ ਪੂਰੀ ਦੀ ਪੂਰੀ ਕੰਪਨੀ ਨੂੰ ਹੀ ਆਊਟ ਆਫ ਸਰਵਿਸ ਕਰ ਦਿੱਤਾ ਜਾਏ।
ਅੱਛਾ, ਮੈਂ ਸੈਯਦ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹਵਾਂਗਾ ਕਿ ਟਰੱਕਿੰਗ ਦਾ ਕੰਮ ਜੋ ਉਮੀਦ ਸੀਗੀ ਉਹਦੇ ਤੋਂ ਵੀ ਕਿਤੇ ਜਾ ਕੇ ਸਲੋ ਹੋ ਗਿਆ, ਡਾਊਨ ਹੋ ਗਿਆ ਹੈ। ਟਰੱਕ ਤੁਸੀਂ ਫੇਰ ਵੇਚੀ ਜਾ ਰਹੇ ਜੇ, ਇਹ ਕੋਈ ਕਮਾਲ ਤੇ ਦੱਸੋ।
ਆਪਾਂ ਜਦੋਂ ਯੂਜ਼ ਕਰਦੇ ਨਾ ਵਰਡ, ਟਰੱਕਿੰਗ ਦਾ ਕੰਮ ਡਾਊਨ ਹੋ ਗਿਆ ਹੈ, ਆਪਾਂ ਇਹ ਨਹੀਂ ਕਿ ਬੰਦ ਹੋ ਗਿਆ। ਉਤਾਰ ਚੜਾਓ ਜਿਹੜਾ ਪਾਰਟ ਆਫ ਬਿਜ਼ਨਸ ਹੈਗਾ, ਕੰਮ ਡਾਊਨ ਹੈਗਾ just because of economical reason. ਤੁਹਾਨੂੰ ਪਤਾ ਹੀ ਜਿਹੜਾ ਟਰੰਪ ਦੇ ਟੈਰਿਫ ਟੂਰਿਫ ਚੱਲਦੇ ਨੇ, ਇਸ ਵਾਸਤੇ ਸਾਡੇ ਜਿਹੜੇ ਇੰਟਰਨੈਸ਼ਨਲ ਟਰੱਕ ਨੇ ਅੱਜ ਕੱਲ੍ਹ ਉਹ ਬਹੁਤ ਜ਼ਿਆਦਾ ਵਿਕ ਰਹੇ ਨੇ। ਉਹਦੀ ਰੀਜ਼ਨ ਇਹ ਆ, ਅਸੀਂ ਸਾਲ ਦੀ ਵਾਰੰਟੀ ਦੇ ਰਹੇ ਹਾਂ ਤੇ ਜਿਹੜਾ ਇਸ ਟਾਈਮ ਤੇ ਟਰੱਕ ਲੈ ਕੇ ਜਾ ਰਿਹਾ ਉਹਨੂੰ ਪਤਾ ਉਹਦੀ ਇਨਕਮ ਘੱਟ ਹੋਣੀ ਆ। ਜੇ ਇਨਕਮ ਘੱਟ ਹੋਈ ਕਿ ਕੋਈ ਬ੍ਰੇਕ ਡਾਊਨ ਹੋ ਗਿਆ, ਦੇਖੋ ਅੱਜ ਕੱਲ੍ਹ ਨਵੇਂ ਟਰੱਕਾਂ 'ਚ ਬ੍ਰੇਕ ਡਾਊਨ ਹੋ ਜਾਂਦਾ ਹੈ। ਜੇ ਬ੍ਰੇਕ ਡਾਊਨ ਹੋ ਜਾਏ ਇਲੈਕਟ੍ਰੋਨਿਕਲੀ ਜਾਂ ਕੋਈ ਹੋਰ ਚੀਜ਼, ਵਾਰੰਟੀ 'ਚ ਕਵਰ ਹੈ ਇੰਟਰਨੈਸ਼ਨਲ ਦੀ ਸਾਲ ਦੀ। ਤੁਸੀਂ ਕਿਸੇ ਵੀ ਇੰਟਰਨੈਸ਼ਨਲ ਡੀਲਰਸ਼ਿਪ ਚਲ ਜਾਓ, ਟੋ ਕਰਾ ਲਓ, $1100 ਦੀ ਟੋਇੰਗ ਵੀ ਕਵਰ ਹੈ। ਉਹਦੇ ਨਾਲ ਤੁਸੀਂ ਈਜ਼ੀਲੀ ਜਿਹੜਾ ਨਾ ਮੈਨੇਜ ਕਰ ਸਕਦੇ ਚੀਜ਼ਾਂ ਨੂੰ। ਪਰ ਉਹਦੇ 'ਚ ਵੀ ਦੇਖੋ ਅਸੀਂ ਕੋਸ਼ਿਸ਼ ਕਰਦੇ ਹਾਂ ਸਮਾਨ ਉਹ ਦਈਏ ਜਿਹੜਾ ਉਸ ਲੈਵਲ ਤੇ ਜਾਵੇ ਹੀ ਨਾ, ਪਰ ਜੇ ਹੋ ਜਾਏ ਤੇ ਚਲੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਅਸੀਂ ਉਹਨੂੰ ਕਿਸੇ ਵੀ ਇੰਟਰਨੈਸ਼ਨਲ ਡੀਲਰਸ਼ਿਪ ਤੇ ਟ੍ਰਾਂਸਫਰ ਕਰਾ ਦਿੰਦੇ। ਇਸ ਵੇਲੇ ਜੀ ਟਰੱਕ ਜਿਹੜੇ ਵਧੀਆ ਲੱਭਣਾ ਥੋੜੇ ਮੁਸ਼ਕਿਲ ਹੋ ਗਏ ਨੇ, ਪਰ ਫਿਰ ਵੀ ਜਿਹੜੇ ਆਪਣੇ ਫਰੈਂਡਸ ਨੇ ਜਿਹੜੇ ਫਰੇਟ ਲਾਈਨਰ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਅਸੀਂ ਫਰੇਟ ਲਾਈਨਰ ਲੱਭ ਲਏ ਨੇ। ਟਾਪ ਦੇ ਫਰੇਟ ਲਾਈਨਰ ਨੇ, ਲੈਂਡ ਕਰ ਗਏ ਨੇ ਆਲਰੇਡੀ, ਕੁਝ ਰਸਤੇ 'ਚ ਨੇ। ਸਾਡੀ ਵੈਬਸਾਈਟ ਤੇ ਆਲਰੇਡੀ ਮੇਰਾ ਖਿਆਲ ਹੈ ਕਾਫੀ ਜ਼ਿਆਦਾ ਅਪਡੇਟ ਹੋ ਗਏ ਨੇ।
Punjabi Radio USA ਦੇਖ ਰਹੇ, ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮੇਰੇ ਮਸੂਦ ਮੱਲ੍ਹੀ ਵੱਲੋਂ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਔਰ ਜੀ ਆਇਆਂ ਨੂੰ, ਔਰ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਮੁਲਾਕਾਤ 'ਚ ਜੋ ਅਸੀਂ ਕਰ ਰਹੇ ਹਾਂ USA truck sales ਤੋਂ ਸੈਯਦ ਸਾਹਿਬ ਦੇ ਨਾਲ। ਅੱਜ ਵੀ ਸਾਡੇ ਰੂਬਰੂ ਨੇ ਸੈਯਦ ਸਾਹਿਬ। ਜੀ ਆਇਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਗੱਲਬਾਤ 'ਚ, ਅੱਜ ਦੀ ਇਸ ਪਿੜ 'ਚ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ।
ਜੀ, ਬੜੀ ਬੜੀ ਮਿਹਰਬਾਨੀ। ਅੱਛਾ, ਮੈਂ ਸੈਯਦ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹਵਾਂਗਾ ਕਿ ਟਰੱਕਿੰਗ ਦਾ ਕੰਮ ਜੋ ਉਮੀਦ ਸੀਗੀ ਉਹਦੇ ਤੋਂ ਵੀ ਕਿਤੇ ਜਾ ਕੇ ਸਲੋ ਹੋ ਗਿਆ, ਡਾਊਨ ਹੋ ਗਿਆ ਹੈ। ਟਰੱਕ ਤੁਸੀਂ ਫੇਰ ਵੇਚੀ ਜਾ ਰਹੇ ਜੇ, ਇਹ ਕੋਈ ਕਮਾਲ ਤੇ ਦੱਸੋ।
ਦੇਖੋ, ਆਪਾਂ ਜਦੋਂ ਯੂਜ਼ ਕਰਦੇ ਨਾ ਵਰਡ, ਟਰੱਕਿੰਗ ਦਾ ਕੰਮ ਡਾਊਨ ਹੋ ਗਿਆ ਹੈ, ਆਪਾਂ ਇਹ ਨਹੀਂ ਕਿ ਬੰਦ ਹੋ ਗਿਆ।
ਅੱਛਾ, ਠੀਕ ਹੈ।
ਦੇਖੋ, ਉਤਾਰ ਚੜਾਓ ਜਿਹੜਾ ਪਾਰਟ ਆਫ ਬਿਜ਼ਨਸ ਹੈਗਾ। ਹੁਣ ਆਪਾਂ ਜਦੋਂ ਗੱਲ ਕਰਦੇ ਹਾਂ ਟਰੱਕਿੰਗ ਦੇ ਬਿਜ਼ਨਸ ਦੀ, ਉਹਦੇ ਚ ਡਰਾਈਵਰ ਇੱਕ ਐਂਟੀਟੀ ਹੈਗਾ, ਟਰੱਕਿੰਗ ਬਿਜ਼ਨਸ ਇੱਕ ਹੋਰ ਐਂਟੀਟੀ ਆ, ਪਰ ਇਹ ਸਾਰੇ ਆਪਸ ਚ ਕਨੈਕਟਡ ਨੇ।
ਠੀਕ ਹੈ।
ਜਿਵੇਂ ਚੰਗਾ ਡਰਾਈਵਰ ਇੱਕ ਚੰਗਾ ਬਿਜ਼ਨਸਮੈਨ ਹੋ ਸਕਦਾ ਹੈ, ਪਰ ਉਹਦੇ ਨਾਲ ਹੀ ਚੰਗਾ ਡਰਾਈਵਰ ਸ਼ਾਇਦ ਹੋ ਸਕਦਾ ਚੰਗਾ ਬਿਜ਼ਨਸਮੈਨ ਨਾ ਹੋਵੇ।
ਹੂੰ ਹੂੰ
ਤੇ ਇਸ ਟਾਈਮ ਤੇ ਵੀ ਬਹੁਤ ਸਾਰੀ ਓਪਰਚੁਨਿਟੀਆਂ ਹੈਗੀਆਂ। ਕੰਮ ਡਾਊਨ ਹੈਗਾ just because of economical reason. ਤੁਹਾਨੂੰ ਪਤਾ ਹੀ ਜਿਹੜਾ ਟਰੰਪ ਦੇ ਟੈਰਿਫ ਟੂਰਿਫ ਚੱਲਦੇ ਨੇ। ਜੇ ਤੁਸੀਂ ਫਲੈਟ ਬੈੱਡ ਵੱਲ ਦੇਖੋ, ਉਹ ਆਲਰੇਡੀ ਥੋੜਾ ਜਿਹਾ ਚੱਲ ਪਿਆ ਹੈ। ਇਹ ਨਹੀਂ ਕਵਾਂਗਾ ਕਿ ਬਹੁਤ ਚੱਲ ਪਿਆ, ਪਰ ਉਹਦਾ ਠੀਕ ਹੈ ਰੇਟ ਹੈ, ਗੁਜ਼ਾਰਾ ਹੋ ਜਾਂਦਾ।
ਠੀਕ ਹੈ।
ਰੀਫਰ ਤੇ ਡਰਾਈ ਦਾ ਜਿਹੜਾ ਰੇਟ ਘੱਟ ਆ, ਉਹਦੀ ਰੀਜ਼ਨ ਇਹ ਆ ਕਿ ਬਹੁਤ ਸਾਰੇ ਲੋਕਾਂ ਨੇ ਆਲਰੇਡੀ ਟੈਰਿਫ ਦਾ ਸੁਣ ਕੇ ਸਮਾਨ ਮੰਗਾ ਲਿਆ ਸੀ, ਪਲੱਸ ਜਿਹੜਾ ਰੀਫਰ ਦਾ ਹਾਲੀ ਸੀਜ਼ਨ ਉਹਦਾ ਇਦਾਂ ਸ਼ੁਰੂ ਨਹੀਂ ਹੋਇਆ ਜਿਹੜਾ ਹੋਣਾ ਚਾਹੀਦਾ ਸੀ, ਪਲੱਸ ਜਿਹੜੇ ਨੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮਤਲਬ ਵੇਟ ਕਰ ਰਹੇ ਨੇ ਕਿ ਅੱਗੇ ਕੀ ਸੈਟਅਪ ਹੋਏਗਾ, ਕਿੱਦਾਂ ਇਹ ਜਿਹੜੀ ਕਹਿੰਦੇ ਨੇ ਟ੍ਰੇਡ ਵਾਰ ਜਿਹੜੀ ਯੂਜ਼ ਕਰਦੇ ਨੇ, ਵਰਲਡ ਟ੍ਰੇਡ ਵਾਰ, ਉਹ ਅੱਗੇ ਕਿੱਦਾਂ ਚੱਲੇਗੀ।
ਆਉਣ ਵਾਲੇ ਹਾਲਾਤ ਨੇ ਬਣਨਗੇ।
ਉਹਦੇ ਬਾਅਦ ਨੈਸਡੈਕ ਤੁਹਾਡੇ ਸਾਹਮਣੇ ਡਾਊਨ ਹੋ ਗਿਆ ਬਹੁਤ ਜ਼ਿਆਦਾ, ਸਟਾਕ ਐਕਸਚੇਂਜਾਂ ਜਿਹੜੀਆਂ ਨੇ ਉਹ ਡਾਊਨ ਪਰਫਾਰਮ ਕਰ ਰਹੀਆਂ ਨੇ। ਉਹਦੇ ਬਾਅਦ ਸਭ ਤੋਂ ਵੱਡੀ ਗੱਲ ਹੈ ਜਿਹੜਾ ਟੈਸਲਾ ਦਾ ਪ੍ਰੋਫਿਟ ਆ ਉਹ 70% ਘੱਟ ਹੋ ਗਿਆ, ਸੇਲ 20% ਘੱਟ ਹੋਈ ਹੈ, ਪ੍ਰੋਫਿਟ 70% ਘੱਟ ਹੋ ਗਿਆ।
ਠੀਕ ਹੈ।
ਇਹ ਚੀਜ਼ਾਂ ਦੇਖ ਕੇ ਚੱਲਿਆ ਜਾਏ ਤੇ ਡੈਫੀਨਿਟਲੀ ਟਰੱਕਿੰਗ ਦੀ ਜਿਹੜੀ ਲੋਡਾਂ ਦੀ ਪ੍ਰਾਈਸ ਹੈ ਉਹ ਡਾਊਨ ਹੈ, ਪਰ on the other side trucking ਤੇ ਚੱਲ ਰਹੀ ਹੈ ਜੀ।
ਠੀਕ ਹੈ।
ਹੁਣ ਜਿਹਨੂੰ ਟਰੱਕ ਚਾਹੀਦਾ ਹੈ ਜਾਂ ਜਿਹੜਾ ਟਰੱਕ ਪੁਰਾਣਾ ਖਰਾਬ ਹੋ ਗਿਆ ਹੈ, ਨਵੇਂ ਲੋਕ ਆ ਰਹੇ ਨੇ, ਉਹਨਾਂ ਨੇ ਟਰੱਕ ਪਾਣਾ ਪਾਣਾ, ਉਹ ਕਰਕੇ ਫਿਰ ਉਹਨਾਂ ਨੇ ਡੈਫੀਨਿਟਲੀ ਉਹਨਾਂ ਨੇ ਜਿਵੇਂ ਅੱਜ ਕੱਲ੍ਹ ਸ਼ਾਰਟੇਜ ਹੈਗੀ ਟਰੱਕਾਂ ਦੀ, ਵਧੀਆ ਟਰੱਕਾਂ ਦੀ, ਉਹਨਾਂ ਨੇ ਸ਼ਾਪ ਅਰਾਊਂਡ ਵੀ ਕਰਨਾ। ਅਸੀਂ ਥੋੜਾ ਜਿਹਾ ਮਿਹਨਤ ਜ਼ਿਆਦਾ ਕਰਦੇ ਹਾਂ, ਅਸੀਂ ਸਮਾਨ ਲੈ ਕੇ ਆਈਦਾ, ਜਿਹੜੇ ਵੱਡੇ ਫਲੀਟ ਨੇ ਜਿਨ੍ਹਾਂ ਦਾ ਮਤਲਬ ਪਿੱਛੇ ਮੇਨਟੇਨੈਂਸ ਟਾਈਮ ਨਾਲ ਹੋਈ ਹੋਏ, ਉਹਦੇ ਬਾਅਦ ਅਸੀਂ ਮੇਕ ਸ਼ੋਰ ਕਰਦੇ ਹਾਂ ਐਨੂਅਲ ਇੰਸਪੈਕਸ਼ਨ ਕਰੀਏ, 43 ਪੁਆਇੰਟ ਇੰਸਪੈਕਸ਼ਨ ਕਰੀਏ, ਈਵਨ ਟਰਾਂਸਮਿਸ਼ਨ ਡਿਫਰੈਂਸ਼ੀਅਲ ਦਾ ਆਇਲ ਵੀ ਅਸੀਂ ਚੈੱਕ ਕਰਦੇ ਹਾਂ, ਲੈਵਲ ਚੈੱਕ ਕਰਦੇ ਹਾਂ, ਮੇਕ ਸ਼ੋਰ ਕਰਦੇ ਹਾਂ ਅਸੀਂ ਵਧੀਆ ਲੋਕਾਂ ਨੂੰ ਟਰੱਕ ਦੀ ਵਾਰੰਟੀ ਨਾਲ ਹੋਣ, ਨਹੀਂ ਤੇ ਨਾਲ ਵਾਰੰਟੀ ਲਾ ਕੇ ਦੇਖਦੇ ਹਾਂ ਜਿਹੜੇ ਆਪਣੇ ਰੀਟੇਲ ਦੇ ਟਰੱਕ ਨੇ। ਮੈਂ ਡੇ ਕੈਬ ਦੀ ਗੱਲ ਨਹੀਂ ਕਰਦਾ, ਡੇ ਕੈਬ ਜਿਹੜੇ ਨੇ ਉਹ ਤੇ ਅਸੀਂ ਐਜ਼ is ਵੇਚ ਰਹੇ ਹਾਂ, ਪਰ ਜਿਹੜੇ ਰੀਟੇਲ ਦੇ ਟਰੱਕ ਨੇ ਉਹਦੀ ਗੱਲ ਕਰ ਰਹੇ ਹਾਂ, ਨਾਲ ਅਸੀਂ ਕਾਰਬ ਕਰਕੇ ਦਿੰਦੇ ਹਾਂ। ਉਹ ਕਰਕੇ ਲੋਕੀ ਜਿਹੜੇ ਨੇ, ਜੇ ਮਾਰਕੀਟ 'ਚ ਕਸਟਮਰ ਹਾਫ ਨੇ, ਐਗਜ਼ਾਮਪਲ ਕਰ ਰਹੇ ਹਾਂ ਬਾਈ ਕਰਨ ਵਾਸਤੇ, ਉਹਨਾਂ 'ਚ ਜਿਹੜੀ ਹਾਫ ਦੇ ਅੰਦਰ ਮੋਸਟ ਜਿਹੜੀ ਉਹਨਾਂ ਦੀ ਫੋਕਸ ਆ ਉਹ ਵਧੀਆ ਟਰੱਕਾਂ ਵਾਸਤੇ ਆ, ਕਿਉਂਕਿ ਆਫ ਕੋਰਸ ਜਿਹਨੇ ਪੈਸੇ ਲਾਣੇ ਉਹਨੇ ਦੇਖਣਾ ਕਿ ਯਾਰ ਮੇਰਾ ਕੰਮ ਵੀ ਡਾਊਨ ਚੱਲਣਾ ਤੇ ਟਰੱਕਾਂ ਦੀ ਪ੍ਰਾਈਸ ਵੀ ਥੋੜੀ ਜਿਹੀ ਵੱਧ ਗਈ ਆ, ਤੇ ਫਿਰ ਉਹ ਵੈਲਿਊ ਨੂੰ ਦੇਖਦਾ। ਜਦੋਂ ਵੈਲਿਊ ਨੂੰ ਦੇਖਦਾ ਕਿ ਫਿਰ USA truck sale ਜਿਹੜੀ ਆ ਉਹ ਵੈਲਿਊ ਪ੍ਰੋਵਾਈਡ ਕਰ ਰਿਹਾ, ਉਹ ਵੈਲਿਊ ਪ੍ਰੋਵਾਈਡ ਕਰਕੇ ਜਿਹੜਾ ਅਸੀਂ ਬੈਸਟ ਆਪਸ਼ਨ ਦੇ ਰਹੇ ਹਾਂ ਫਾਈਨਾਂਸ ਦੀ ਵੀ, ਇਸ ਕਰਕੇ ਸਾਡਾ ਜਿਹੜਾ ਸਮਾਨ ਉਹ ਵਿਕ ਰਿਹਾ, ਵਧੀਆ ਵਿਕ ਰਿਹਾ। ਪਰ ਔਨ the same time ਉਹਨੂੰ ਜਿਹੜੀ ਨਵੇਂ ਸਮਾਨ ਨੂੰ ਸੋਰਸ ਕਰਨਾ ਉਹ ਥੋੜਾ ਥੋੜਾ ਸਾਨੂੰ ਚੱਕਰ ਹੀ ਪੈ ਜਾਂਦਾ, ਪਰ ਅਸੀਂ ਥੋੜਾ ਮਿਹਨਤ ਜ਼ਿਆਦਾ ਕਰਦੇ ਹਾਂ ਸਮਾਨ ਲੱਭਣ ਵਾਸਤੇ ਤੇ ਘੱਟ ਮਿਹਨਤ ਕਰਦੇ ਹਾਂ ਵੇਚਣ ਵਾਸਤੇ। ਜੇ ਸਮਾਨ ਠੀਕ ਹੋਏ, ਇਕਵਿਪਮੈਂਟ ਠੀਕ ਹੋਏ, ਚੰਗਾ ਸੋਰਸ ਹੋਇਆ, ਉਹਦੇ ਚ ਲੱਭਣ ਨੂੰ ਤੇ ਥੋੜਾ ਜਿਹਾ ਟਾਈਮ ਲੱਗ ਜਾਂਦਾ, ਪਰ ਵੇਚਣ ਨੂੰ ਟਾਈਮ ਨਹੀਂ ਲੱਗਦਾ, ਉਹ ਸਿੰਪਲ ਸਾਡਾ ਕੰਮ ਹੋ ਜਾਂਦਾ ਜੀ।
ਠੀਕ ਹੈ, ਬਿਲਕੁਲ ਠੀਕ ਹੈ। ਸੁਥਰੀ ਸ਼ੈ ਹੋਵੇ ਤੇ ਫਿਰ ਉਹ ਜਾਂਦਿਆਂ ਟਾਈਮ ਨਹੀਂ ਲੱਗਦਾ, ਸੁਥਰੀ ਸ਼ੈ ਲੱਭਣ 'ਚ ਸਮਾਂ ਲੱਗਦਾ।
ਜੀ ਬਿਲਕੁਲ, ਉਹਦਾ ਸੁਥਰੀ ਸੁਥਰੀ ਸ਼ੈ ਲੱਭਣ ਵਾਸਤੇ ਸਾਡਾ ਜਿਹੜਾ ਨਾ ਕੀ ਨਾ ਆਪਣਾ ਲੱਗ ਪਤਾ ਜਾਂਦਾ ਹੈ ਇਸ ਤਰ੍ਹਾਂ ਕੋ।
<laughs> ਇਹ ਤੁਸੀਂ ਤੇ ਚਲੋ ਲੱਗ ਪਤਾ ਜਾਂਦਾ ਹੈ, ਮੈਂ ਤੁਹਾਡੇ ਜਿਹੜੇ ਮਿਹਰਬਾਨ ਨੇ, ਕਦਰਦਾਨ ਨੇ, ਉਹਨਾਂ ਬਾਰੇ ਵੀ ਪੁੱਛਣਾ ਚਾਹਾਂਗਾ ਕਿ ਸੁਥਰੀ ਸ਼ੈ ਉਹਨਾਂ ਤੱਕ ਅਪਣਾਉਣ ਵਾਸਤੇ ਉਹਨਾਂ ਨੂੰ ਤੇ ਖੇਚਲ ਨਹੀਂ ਆਉਂਦੀ, ਇਹ ਮੇਰਾ ਖਿਆਲ ਹੈ ਕਿ ਸਾਰੀ ਸਿਰ ਲੈ ਲੈਂਦੇ ਜੀ ਤੁਸੀਂ।
ਜੀ, ਉਹਦਾ ਬੈਨੀਫਿਟ ਦੇਖੋ, ਅਸੀਂ ਵੀ ਜਦੋਂ ਮਤਲਬ ਸਮਾਨ ਇਕਵਿਪਮੈਂਟ ਲੈਣ ਜਾਂਦੇ ਸੀ, ਕਿ ਇਕਵਿਪਮੈਂਟ ਲੈਣਾ ਇੱਕ ਕੰਮ ਹੁੰਦਾ ਸੀ, ਉਹਦੇ ਬਾਅਦ ਨਿਗੋਸ਼ੀਏਟ ਕਰਦੇ ਸੀ ਸਾਡੇ ਨਾਲ, ਉਹਦੇ ਬਾਅਦ ਅਸੀਂ ਉਹਨਾਂ ਨਾਲ ਨਿਗੋਸ਼ੀਏਟ ਕਰਦੇ ਸੀ, ਭਾਈ ਇਹਦੇ 'ਚ ਲਾਈਟਾਂ ਆ ਰਹੀਆਂ, ਲਾਈਟਾਂ ਠੀਕ ਕਰ ਦਿਓ, ਇਹਦੇ 'ਚ ਇਹ ਚੀਜ਼ ਖਰਾਬ ਹੈ, ਇਹ ਚੀਜ਼ ਠੀਕ ਕਰ ਦਿਓ, ਉਹ ਚੀਜ਼ ਠੀਕ ਕਰ ਦਿਓ। ਉਹਦੇ ਬਾਅਦ ਲੈ ਕੇ ਬਾਹਰ ਜਾਈਦਾ ਸੀ, ਫਿਰ ਇਲੈਕਟ੍ਰੀਸ਼ੀਅਨ ਕੋਲ ਜਾਈਦਾ ਸੀ, ਫਿਰ ਮਕੈਨਿਕ ਕੋਲ ਜਾਈਦਾ ਸੀ, ਫਿਰ ਮਤਲਬ ਇਹ ਸਾਡਾ ਜਿਹੜਾ ਦੌੜ ਭੱਜ ਬਹੁਤ ਜ਼ਿਆਦਾ ਹੋ ਜਾਂਦੀ ਸੀ। ਉਸ ਟਾਈਮ ਤੇ ਸਾਡੀ ਇੰਸ਼ੋਰੈਂਸ ਵੀ ਚੱਲ ਰਹੀ ਹੁੰਦੀ ਸੀ।
ਠੀਕ ਹੈ।
ਇਹ ਚੀਜ਼ਾਂ ਨੂੰ ਅਸੀਂ ਅਵੋਇਡ ਕਰਨ ਵਾਸਤੇ ਮੇਕ ਸ਼ੋਰ ਕਰ ਰਹੇ ਹਾਂ ਕਿ ਅਪ ਫਰੰਟ ਥੋੜਾ ਜਿਹਾ ਕਸ਼ਟ ਲੈ ਲਈਏ, ਪਰ ਕਸਟਮਰ ਨੂੰ ਇਦਾਂ ਦਾ ਸਮਾਨ ਦਈਏ ਕਸਟਮਰ ਵਾਪਸੀ ਆਵੇ। ਹੁਣ ਜਿਵੇਂ ਸਾਡਾ 70% ਕਸਟਮਰ ਹੈ ਜਿਹੜਾ ਰਿਪੀਟ ਕਸਟਮਰ ਹੈ, ਪਰ ਅਸੀਂ ਇਹ ਨਹੀਂ ਕਹਿ ਰਹੇ ਜਿਹੜਾ ਸਮਾਨ ਵੇਚਦੇ ਆ ਕੋਈ ਉਹ ਲਾਈਕ ਬਹੁਤ ਹੀ ਟਾਪ ਦਾ ਸਮਾਨ ਹੁੰਦਾ।
ਠੀਕ ਹੈ।
ਅਸੀਂ ਮਤਲਬ ਕੋਸ਼ਿਸ਼ ਕਰਦੇ ਹਾਂ ਸਾਡਾ ਸਮਾਨ ਜਿਹੜਾ ਬਾਕੀਆਂ ਦੇ ਕੰਪੈਰੀਜ਼ਨ ਬਹੁਤ ਵਧੀਆ ਹੁੰਦਾ ਹੈ।
ਠੀਕ ਹੈ।
ਜੇ 100 ਟਰੱਕ ਵੇਚਾਂਗੇ, ਉਹਦੇ 'ਚ ਇੱਕ ਅੱਧੇ ਟਰੱਕ ਦੀ ਫਿਰ ਵੀ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਅਸੀਂ ਨਾਲ ਵਾਰੰਟੀ ਦਿੰਦੇ ਹਾਂ ਤਾਂ ਕਿ ਜੇ ਕਸਟਮਰ ਰਸਤੇ 'ਚ ਹੈਗਾ, ਉਹ ਵਾਰੰਟੀ ਨੂੰ ਵਰਤ ਸਕੇ, ਵਾਰੰਟੀ ਨੂੰ ਯੂਜ਼ ਕਰ ਸਕੇ। ਜੇ ਵਾਰੰਟੀ ਨਾ ਹੋਈ ਤੇ ਡੈਫੀਨਿਟਲੀ ਫਿਰ ਤੁਹਾਨੂੰ ਪਤਾ ਹੈ ਬਹੁਤ ਡਿਫਿਕਲਟ ਹੋ ਜਾਂਦਾ ਹੈ।
ਬਿਲਕੁਲ ਠੀਕ, ਬਿਲਕੁਲ ਠੀਕ।
ਅਸੀਂ ਤਾਂ ਕੁਝ ਕਰ ਨਹੀਂ ਸਕਦੇ ਕਿਉਂਕਿ ਟਰੱਕ ਤੇ ਰੋਡ ਤੇ ਚਲੇ ਗਿਆ। ਪਰ ਜੇ ਵਾਰੰਟੀ ਹੋਏ ਤੇ ਵਾਰੰਟੀ ਕੰਪਨੀ ਇਨਵੋਲਵ ਹੋ ਜਾਂਦੀ ਤੇ ਵਾਰੰਟੀ ਕੰਪਨੀ ਜਿਹੜੀ ਹੈ ਲੁੱਕ ਆਫਟਰ ਕਰ ਦਿੰਦੀ ਹੈ। ਇਸ ਵਾਸਤੇ ਸਾਡੇ ਜਿਹੜੇ ਇੰਟਰਨੈਸ਼ਨਲ ਟਰੱਕ ਨੇ, ਅੱਜ ਕੱਲ ਉਹ ਬਹੁਤ ਜ਼ਿਆਦਾ ਵਿਕ ਰਹੇ ਨੇ।
ਜੀ।
ਉਹਦੀ ਰੀਜ਼ਨ ਇਹ ਆ, ਅਸੀਂ ਸਾਲ ਦੀ ਵਾਰੰਟੀ ਦੇ ਰਹੇ ਹਾਂ ਤੇ ਜਿਹੜਾ ਇਸ ਟਾਈਮ ਤੇ ਟਰੱਕ ਲੈ ਕੇ ਜਾ ਰਿਹਾ, ਉਹਨੂੰ ਪਤਾ ਉਹਦੀ ਇਨਕਮ ਘੱਟ ਹੋਣੀ ਆ।
ਠੀਕ ਹੈ।
ਜੇ ਇਨਕਮ ਘੱਟ ਹੋਈ ਕਿ ਕੋਈ ਬ੍ਰੇਕ ਡਾਊਨ ਹੋ ਗਿਆ, ਦੇਖੋ ਅੱਜ ਕੱਲ ਨਵੇਂ ਟਰੱਕਾਂ 'ਚ ਬ੍ਰੇਕ ਡਾਊਨ ਹੋ ਜਾਂਦਾ ਹੈ, ਇੰਨੇ ਜ਼ਿਆਦਾ ਇਲੈਕਟ੍ਰੋਨਿਕ ਚੀਜ਼ਾਂ ਇਨਵੋਲਵ ਨੇ।
ਹੂੰ, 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 ਹੂੰ।
ਜੇ ਬ੍ਰੇਕ ਡਾਊਨ ਹੋ ਜਾਏ ਇਲੈਕਟ੍ਰੋਨਿਕਲੀ ਜਾਂ ਕੋਈ ਹੋਰ ਚੀਜ਼, ਵਾਰੰਟੀ ਚ ਕਵਰ ਹੈ ਇੰਟਰਨੈਸ਼ਨਲ ਦੀ ਸਾਲ ਦੀ। ਤੁਸੀਂ ਕਿਸੇ ਵੀ ਇੰਟਰਨੈਸ਼ਨਲ ਡੀਲਰਸ਼ਿਪ ਚਲ ਜਾਓ, ਟੋ ਕਰਾ ਲਓ, $1100 ਦੀ ਟੋਇੰਗ ਵੀ ਕਵਰ ਆ। ਉਹਦੇ ਨਾਲ ਤੁਸੀਂ ਈਜ਼ੀਲੀ ਜਿਹੜਾ ਨਾ ਮੈਨੇਜ ਕਰ ਸਕਦੇ ਹੋ ਚੀਜ਼ਾਂ ਨੂੰ। ਪਰ ਉਹਦੇ ਚ ਵੀ ਦੇਖੋ, ਅਸੀਂ ਕੋਸ਼ਿਸ਼ ਕਰਦੇ ਹਾਂ ਸਮਾਨ ਉਹ ਦਈਏ ਜਿਹੜਾ ਉਸ ਲੈਵਲ ਤੇ ਜਾਵੇ ਹੀ ਨਾ, ਪਰ ਜੇ ਹੋ ਜਾਏ ਤੇ ਚਲੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਅਸੀਂ ਉਹਨੂੰ ਕਿਸੇ ਵੀ ਇੰਟਰਨੈਸ਼ਨਲ ਡੀਲਰਸ਼ਿਪ ਤੇ ਟ੍ਰਾਂਸਫਰ ਕਰਾ ਦਿੰਦੇ ਹਾਂ ਜੀ।
ਬਿਲਕੁਲ ਠੀਕ। ਬੈਕਅਪ ਹੈ। ਡਨ, ਡਨ, ਬਿਲਕੁਲ ਠੀਕ ਹੈ। ਅੱਛਾ, ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹਾਂਗਾ ਕਿ ਜਿਹੜੀ ਸਟੇਟ ਆਫ ਆਰਕਨਸਾ ਹੈ, ਉਹਦੇ 'ਚ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ ਜਿਹੜੀ, ਉਹਦੇ ਤੋਂ ਬਾਅਦ ਹੁਣ ਅੱਗੇ ਕੀ ਹੋਣ ਜਾ ਰਿਹਾ ਆ ਔਰ ਅਗਲਾ ਲੈਵਲ ਕੀ ਹੈ ਆ? ਪੈਰੋਂ ਤਾਂ ਸਾਨੂੰ ਡਰਾ ਕੇ ਵਾਹਵਾ ਕੱਢ ਦਿੱਤਾ, ਅਗਲੀ ਗੱਲ ਵੀ ਦੱਸੋ।
ਇਹਦੇ 'ਚ ਦੇਖੋ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਵੀ ਕਮੈਂਟ ਦੇਖਦਾ ਸੀ, ਲੋਕੀ ਨੇ ਇਹ ਕਿਹਾ ਕਿ ਭਈ ਹੁਣ ਆਲਰੇਡੀ ਇਸ ਲੈਵਲ ਤੇ ਗੱਲ ਆ ਗਈ ਆ, ਅਗਲਾ ਲੈਵਲ ਕੀ ਆ? ਤੇ ਅਗਲਾ ਲੈਵਲ ਜੀ ਦੇਖੋ, ਪਹਿਲੀ ਗੱਲ ਇਹ ਕਿ ਇਹ ਜਿਹੜੀ ਚੀਜ਼ਾਂ ਨੇ, ਇਹ ਗਵਰਨਮੈਂਟ ਦੀ ਚੀਜ਼ਾਂ ਨੇ, ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਨਾ ਤੇ ਇਹਨੂੰ ਲਰਨ ਕਰਨਾ ਤੇ ਇਹਦੇ ਨਾਲ ਤੁਰਨਾ ਹੈ। ਇਹਦੇ ਵੱਖਰੇ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੇ ਬਹੁਤ ਰਿਸਰਚ ਕੀਤੀ ਤੇ ਉਹਨਾਂ ਨੇ ਦੇਖਿਆ ਕਿ ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਹੈਗੀਆਂ।
ਠੀਕ ਹੈ।
ਮੈਂ ਤੁਹਾਨੂੰ ਹੁਣ ਇਹਦਾ ਅਗਲਾ ਲੈਵਲ ਦੱਸਦਾ, ਜਿਹੜਾ ਵਾਇਓਮਿੰਗ ਦੇ ਜਿਹੜੇ ਆਪਣਾ ਵਾਇਓਮਿੰਗ ਦੀ ਜਿਹੜੀ ਹੈਗੀ ਲੇਡੀ, ਉਹਨਾਂ ਦਾ ਨਾਮ ਹੈ ਹਰਾਈਟ ਹੈਂਗਮੈਨ।
ਜੀ।
ਉਹਨਾਂ ਨੇ ਸੈਕਟਰੀ ਜਿਹੜੇ ਸੈਕਟਰੀ ਨੇ ਆਪਣੇ ਟਰਾਂਸਪੋਰਟੇਸ਼ਨ ਦੇ ਸ਼ਾਨ ਡਫੀ, ਉਹਨਾਂ ਨੂੰ ਇੱਕ ਲੈਟਰ ਭੇਜਿਆ ਹੈ DOT ਦੇ ਵਾਸਤੇ ਕਿ ਜਿਹੜਾ DOT ਦੀ 2015 ਵਿੱਚ ELP mandate ਨੂੰ ਡ੍ਰੌਪ ਕੀਤਾ ਗਿਆ ਸੀ, ਕਿ ਜਿਹੜਾ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਨੂੰ ਡ੍ਰੌਪ ਕੀਤਾ ਗਿਆ ਸੀ।
ਓਕੇ। ਜੀ ਜੀ
ਉਹ ਪਹਿਲਾਂ ਇਹ ਪਾਰਟ ਆਫ ਦਾ ਜਿਹੜਾ ਨਾ ਪ੍ਰੋਸੈਸ ਸੀਗਾ, ਜਿਹਨੂੰ ਅਸੀਂ ਕਹਿੰਦੇ ਨੇ ਕਿ out of service part of process ਸੀਗਾ, ਉਹ 2016 ਚ ਡ੍ਰੌਪ ਕਰ ਦਿੱਤਾ ਗਿਆ ਸੀ। ਪਰ ਹੁਣ ਉਹ ਚਾਹੁੰਦੇ ਨੇ, ਸੈਨੇਟ ਵਾਲੇ ਜਿਹੜੇ ਹੈਰੀਅਟ ਹੈਂਗਮੈਨ ਨੇ, ਉਹ ਚਾਹੁੰਦੇ ਨੇ ਕਿ ਉਹਨੂੰ part of the DOT process ਕੀਤਾ ਜਾਏ ਕਿ ਜੇ ELP, ਮਤਲਬ ਜੇ ਕਿਸੇ ਨੂੰ ENGLISH ਨਹੀਂ ਆਂਦੀ, ਉਹ ਕਮਿਊਨੀਕੇਟ ਨਹੀਂ ਕਰ ਸਕਦਾ, ਤੇ ਉਹਨੂੰ ਆਊਟ ਆਫ ਸਰਵਿਸ ਕਰ ਦਿੱਤਾ ਜਾਵੇਗਾ। ਇਹ ਛੋਟੀ ਜਿਹੀ ਗੱਲ ਨਹੀਂ ਹੈਗੀ। ਇਹਨੂੰ ਆਪਾਂ ਜੇ ਖੁੱਲ ਕੇ ਦੇਖੀਏ ਕਿ ਜੇ ਡਰਾਈਵਰ ਆਊਟ ਆਫ ਸਰਵਿਸ ਹੁੰਦਾ ਹੈ, ਇੱਕ ਵਾਰੀ ਹੁੰਦਾ ਹੈ, ਦੋ ਵਾਰੀ ਹੁੰਦਾ ਹੈ, ਉਹਦੀ ਵਜ੍ਹਾ ਤੋਂ ਜਿਹੜਾ ਤੁਹਾਡਾ ਸਕੋਰ ਆ ਉਹ ਘੱਟ ਹੋ ਜਾਂਦਾ ਹੈ। ਸਕੋਰ ਦੇਖ ਕੇ ਜਿਹੜੇ ਬ੍ਰੋਕਰ ਨੇ ਉਹ ਤੁਹਾਨੂੰ ਲੋਡ ਨਹੀਂ ਦਿੰਦੇ। ਜੇ ਬ੍ਰੋਕਰ ਤੁਹਾਨੂੰ ਲੋਡ ਨਹੀਂ ਦਿੰਦੇ, ਤੁਹਾਡੀ ਇਨਕਮ ਨਹੀਂ ਹੁੰਦੀ। ਦੂਸਰੀ ਚੀਜ਼, ਜਿਹੜਾ ਇੰਸ਼ੋਰੈਂਸ ਵਾਲੇ ਨੇ, ਜੇ ਉਹ ਵੀ ਬਾਰ-ਬਾਰ ਆਊਟ ਆਫ ਸਰਵਿਸ ਦੇਖਦੇ ਨੇ, ਉਹ ਤੁਹਾਡਾ ਇੰਸ਼ੋਰੈਂਸ ਦਾ ਰੇਟ ਵਧਾ ਸਕਦੇ ਨੇ। ਜੇ ਬਾਰ-ਬਾਰ ਆਊਟ ਆਫ ਸਰਵਿਸ ਹੁੰਦਾ ਹੈ, ਤੁਹਾਡੇ ਆਡਿਟ ਵੱਧ ਜਾਂਦੇ ਨੇ। ਜੇ ਆਡਿਟ ਵੱਧ ਜਾਏ ਤੇ ਇਹ ਵੀ ਲੈਵਲ ਆ ਸਕਦਾ ਹੈ ਕਿ ਪੂਰੀ ਦੀ ਪੂਰੀ ਕੰਪਨੀ ਨੂੰ ਹੀ ਆਊਟ ਆਫ ਸਰਵਿਸ ਕਰ ਦਿੱਤਾ ਜਾਏ।
ਤੁਹਾਡਾ ਭਲਾ ਹੋਵੇ, ਕੰਮ ਖਰਾਬ ਹੈ।
ਜੀ, ਜੇ ਪੂਰੀ ਕੰਪਨੀ ਆਊਟ ਆਫ ਸਰਵਿਸ ਹੋ ਜਾਏ ਤੇ FMCSA ਫਿਰ ਪੂਰਾ ਪ੍ਰੋਸੈਸ ਕਰਦਾ ਹੈ, ਕਰੈਕਟਿਵ ਪਲਾਨ ਇਸ਼ੂ ਕਰਦਾ ਹੈ ਕਿ ਜੇ ਤੁਸੀਂ ਵਾਪਸੀ ਕੰਪਨੀ ਨੂੰ ਲੈ ਕੇ ਆਣਾ ਹੋਏ ਤਾਂ ਉਹਦਾ ਕੀ ਪ੍ਰੋਸੈਸ ਹੁੰਦਾ ਹੈ। ਮਤਲਬ ਗੱਲਬਾਤ ਜਿਹੜੀ ਆ ਸ਼ੁਰੂ ਹੁੰਦੀ ਹੈ ENGLISH ਬੋਲਣ ਤੋਂ ਤੇ ਜਾਂਦੀ ਹੈ ਪੂਰੀ ਕੰਪਨੀ ਦੇ, ਮਤਲਬ ਪੂਰੀ ਕੰਪਨੀ ਦੇ ਬੰਦ ਹੋਣ ਤੇ ਚਲ ਜਾਂਦੀ ਆ, ਆਊਟ ਆਫ ਸਰਵਿਸ ਹੋਣ ਤੇ। ਤੇ ਉਹਦੇ ਵਾਸਤੇ ਸਾਨੂੰ ਚਾਹੀਦਾ ਕਿ ਅਸੀਂ ਕੋਸ਼ਿਸ਼ ਕਰੀਏ ਕਿ ਹੁਣ ਤੋਂ ਹੀ ਸ਼ੁਰੂ ਕਰ ਦਈਏ ENGLISH ਨੂੰ ਲਰਨ ਕਰਨਾ। ENGLISH ਲਰਨ ਕਰਨਾ ਕੋਈ ਮੁਸ਼ਕਿਲ ਗੱਲ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਐਗਜ਼ਾਮਪਲ ਦਿੱਤੀ, ਆਪਣੇ ਕੋਲ ਮੁੰਡਾ ਹੈਗਾ, 3 ਮਹੀਨੇ ਪਹਿਲਾਂ ਆਇਆ, ਹੁਣ ਤੇ ਚਲੋ 4 ਮਹੀਨੇ ਕਹਿ ਲਓ। ਉਹਨੂੰ ENGLISH ਨਹੀਂ ਬੋਲਣੀ ਆਉਂਦੀ ਸੀ। ਉਹ ਸਾਰਾ ਦਿਨ ਟੂਟੀ ਲਾਈ ਰੱਖਦਾ ਆਪਣੇ ਕੰਨ 'ਚ, ਜਿਹੜਾ ਹੈੱਡਫੋਨ ਹੁੰਦਾ, ਤੇ YouTube video ਦੇਖਦਾ ਰਹਿੰਦਾ ਹੈ, ਤੇ ਹੁਣ ਉਹ ਚੰਗਾ ਭਲਾ ਕਮਿਊਨੀਕੇਟ ਕਰ ਜਾਂਦਾ ਹੈ। ਇਦਾਂ ਹੀ ਆਪਣਾ ਇੱਕ ਹੋਰ ਮੁੰਡਾ ਹੈਗਾ ਜਿਹੜਾ ਸਟੋਰ ਤੇ ਖੜਾ, ਜਦੋਂ ਪਹਿਲੇ ਦਿਨ ਮੈਂ ਦੇਖਿਆ ਸੀ ਉਹਨੂੰ, ਉਹਦੀ ਲੈਂਗੁਏਜ ਸਮਝੋ ਬਹੁਤ ਜ਼ੀਰੋ ਸੀ, ਪਰ ਹੁਣ ਉਹ ਸਟੋਰ ਤੇ ਖੜਾ ਬਾਰ-ਬਾਰ ਲੋਕਾਂ ਨਾਲ ਗੱਲਬਾਤ ਕਰਦਾ ਤਾਂ ਉਹ ਵੀ ਵਧੀਆ ENGLISH ਬੋਲ ਲੈਂਦਾ। ENGLISH ਦਾ ਮਕਸਦ ਹੈ ਕਿ ਕਮਿਊਨੀਕੇਟ ਕਰ ਲੈਂਦਾ।
ਕਰ ਲੈਂਦਾ ਹੈ, ਬਿਲਕੁਲ ਠੀਕ ਹੈ, ਕਮਿਊਨੀਕੇਸ਼ਨ ਸਕਿੱਲ ਵਧੀ।
ਤੇ ਉਹਦੀ ਰੀਜ਼ਨ ਉਹ ਜ਼ਰੂਰ ਉਹਦੇ ਤੇ ਫੋਕਸ ਕਰਨਾ ਚਾਹੀਦਾ, ਉਹਨੂੰ ਲਰਨ ਕਰਨਾ ਚਾਹੀਦਾ। ਤੇ ਪਲੱਸ ਮੈਂ ਤੇ ਇਹੀ ਕਹਾਂਗਾ ਕਿ ਇੰਨਾ ਕੋਈ ਮੁਸ਼ਕਿਲ ਕੰਮ ਨਹੀਂ ਹੈਗਾ। ਜੇ ਆਪਾਂ ਗਾਣੇ ਗੂਣੇ ਨਾ ਸੁਣਿਆ ਕਰੀਏ, ENGLISH ਲਰਨ ਕਰਨ ਵਾਸਤੇ ਡਿਫਰੈਂਟ ਯੂਟਿਊਬਾਂ ਲਾ ਦਿਆ ਕਰੇ, ਉਹਦੇ ਨਾਲ ਸਾਡਾ ਕੰਮ ਬਹੁਤ ਈਜ਼ੀ ਹੋ ਜਾਂਦਾ, ਹੋ ਸਕਦਾ ਹੈ। ਤੇ ਉਹ ਤੋਂ ਫਿਰ ਸਾਨੂੰ ਬੈਨੀਫਿਟ ਵੀ ਆ। ਦੇਖੋ, ਹੁਣ ਜੇ ਲਾਅ ਇਸ ਤਰ੍ਹਾਂ ਦਾ ਬਣ ਰਹੇ ਨੇ ਤੇ ਹੁਣ ਆਪਾਂ ਆਲਰੇਡੀ ਆਪਣੇ ਆਪ ਨੂੰ ਰੈਡੀ ਕਰ ਲਈਏ। ਹੁਣ ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ, ਇੱਕ ਸਟੇਟ ਨੂੰ ਆਪਾਂ ਅਵਾਇਡ ਕਰ ਲਾਂਗੇ, ਪਰ ਇੱਕ ਸਟੇਟ ਅਵਾਇਡ ਕਰਕੇ ਇਹ ਨਾ ਹੋਏ ਨਾ ਕਿ ਦੂਜੀ, ਤੀਜੀ, ਚੌਥੀ ਸਟੇਟ ਫਿਰ ਜੇ DOT mandate ਬਣ ਗਿਆ ਤੇ ਫਿਰ ਆਪਾਂ ਨੂੰ ਇਹ ਚੀਜ਼ ਕਰਨੀ ਪੈਣੀ। ਤਾਂ ਹੁਣ ਤੋਂ ਸ਼ੁਰੂ ਕਰਾਂਗੇ ਤੇ ਰੈਡੀ ਹੋਵਾਂਗੇ ਬਾਅਦ ਵਾਸਤੇ।
ਨਤੀਜੇ ਤੇ ਅੱਪੜ ਸਕਾਂਗੇ। ਬਿਲਕੁਲ ਠੀਕ ਹੈ।
ਅਖੀਰ ਤੇ ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹਵਾਂਗਾ ਕਿ USA truck sales ਇੱਥੇ ਡੀਲਸ ਕੀ ਕੀ ਚੱਲ ਰਹੀਆਂ ਨੇ ਜਿਨ੍ਹਾਂ ਤੋਂ ਟਰੱਕਿੰਗ ਦੇ ਨਾਲ ਜੁੜੇ ਭੈਣ ਭਰਾ ਫਾਇਦਾ ਚੁੱਕ ਸਕਦੇ ਆ?
ਇਸ ਵੇਲੇ ਜੀ ਟਰੱਕ ਜਿਹੜੇ ਵਧੀਆ ਲੱਭਣਾ ਥੋੜੇ ਮੁਸ਼ਕਿਲ ਹੋ ਗਏ ਨੇ, ਪਰ ਫਿਰ ਵੀ ਜਿਹੜੇ ਆਪਣੇ ਫਰੈਂਡਸ ਨੇ ਜਿਹੜੇ ਫਰੇਟ ਲਾਈਨਰ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਅਸੀਂ ਫਰੇਟ ਲਾਈਨਰ ਲੱਭ ਲਏ ਨੇ ਜੀ। ਟੌਪ ਦੇ ਫਰੇਟ ਲਾਈਨਰ ਨੇ, ਲੈਂਡ ਕਰ ਗਏ ਨੇ ਆਲਰੇਡੀ, ਕੁਝ ਰਸਤੇ 'ਚ ਨੇ। ਸਾਡੀ ਵੈਬਸਾਈਟ ਤੇ ਆਲਰੇਡੀ ਮੇਰਾ ਖਿਆਲ ਹੈ ਕਾਫੀ ਜ਼ਿਆਦਾ ਅਪਡੇਟ ਹੋ ਗਏ ਨੇ। ਅਸੀਂ ਕੀ ਲੱਭਦੇ ਹਾਂ ਜੀ, ਜੇ ਫਰੇਟ ਲਾਈਨਰ ਲੱਭੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਦੇ 'ਚ ਆਵਰ ਘੱਟ ਹੋਣੇ ਚਾਹੀਦੇ ਨੇ। ਜੇ APU ਲੱਗਾ ਕੰਪਨੀ ਦਾ, ਉਹ ਸਾਨੂੰ ਬਹੁਤ ਬੈਨੀਫਿਟ ਹੁੰਦਾ। ਦੂਜੀ ਚੀਜ਼ ਅਸੀਂ ਲੱਭਦੇ ਹਾਂ ਕਿ ਉਹਦੇ 'ਚ ਵਾਰੰਟੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਇਕਵਿਪਮੈਂਟ ਦੇ ਅੰਦਰ ਵਾਰੰਟੀ ਨਾ ਹੋਏ, ਸਾਨੂੰ ਪਾਣੀ ਪਏ ਤੇ ਸਾਡਾ ਵੀ ਖਰਚਾ ਵੱਧ ਜਾਂਦਾ ਹੈ, ਤੇ ਦੂਸਰੀ ਗੱਲ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਵਾਰੰਟੀ ਮਤਲਬ ਕਿੱਦਾਂ ਐਪਲੀਕੇਬਲ ਹੋਏਗੀ।
ਠੀਕ ਹੈ।
ਇਹ ਚੀਜ਼ਾਂ ਦੇ ਨਾਲ ਅਸੀਂ ਜਿਹੜਾ ਫਰੇਟ ਲਾਈਨਰ ਸਾਡੇ ਕੋਲ ਹੈਗੇ, ਉਹ ਬਹੁਤ ਕੁਆਲੀਫਾਈਡ ਫਰੇਟ ਲਾਈਨਰ ਨੇ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਜੇ Punjabi ਪੜ੍ਹਨੀ ਹੈ ਤੇ punjabtrucksales.com, Hindi ਦੇਖਣੀ ਹੈ ਤੇ haryana trucksales.com, ਜੇ ENGLISH ਦੇਖਣੀ ਹੈ ਤੇ usatrucksales.com, ਉਹਦੇ ਜਾ ਕੇ ਚੈੱਕ ਕਰ ਸਕਦੇ ਹੋ। ਤੁਹਾਨੂੰ ਸਕਰੀਨ ਤੇ ਨਜ਼ਰ ਵੀ ਆ ਰਿਹਾ ਹੋਵੇਗਾ। ਜੇ ਤੁਸੀਂ ਚਾਹੋ ਤੇ ਸਾਨੂੰ ਕਾਲ ਲਾ ਸਕਦੇ ਹੋ 1-833-698-7224। ਮੈਂ ਰਿਪੀਟ ਕਰਦਾ, 1-833-698-7224। ਇਹਦੇ ਨਾਲ ਅਸੀਂ Punjabi language, Haryana language, Hindi language, Urdu language, English language, ਇਹ ਸਾਰੀ ਸਾਡੇ ਕੋਲ ਲੈਂਗੁਏਜਸ ਅਵੇਲੇਬਲ ਨੇ। ਪਰ ਤੁਸੀਂ ਹੁਣ ਜਿਹੜਾ ਸਿਸਟਮ ਸਾਡਾ USA truck sale ਦਾ, ਸਾਡੇ ਕੋਲ ਸੇਲਸ ਡਿਪਾਰਟਮੈਂਟ ਨਹੀਂ ਹੈਗਾ, ਸਾਡੇ ਕੋਲ ਅਕਾਊਂਟ ਮੈਨੇਜਰ ਹੈਗੇ। ਤੁਸੀਂ ਸਾਨੂੰ ਕਾਲ ਕਰੋ, ਆਨਲਾਈਨ ਜਾ ਕੇ ਤੁਸੀਂ ਆਪਣੇ ਫੋਨ ਦੇ ਉੱਤੇ ਸਾਰੀ ਇਨਵੈਂਟਰੀ ਚੈੱਕ ਕਰ ਸਕਦੇ ਹੋ। ਤੁਸੀਂ ਫੋਨ ਦੇ ਉੱਤੇ ਅਪਲਾਈ ਕਰ ਸਕਦੇ ਹੋ। ਅਸੀਂ ਤੁਹਾਨੂੰ ਡਾਕੂ ਸਾਈਨ ਭੇਜ ਦਾਂਗੇ, ਜਿਹੜਾ ਹੁੰਦਾ ਆਪਣਾ ਸਾਈਨ ਕਰਨ ਵਾਲਾ, ਤੁਸੀਂ ਸਾਈਨ ਕਰਕੇ ਐਪਲੀਕੇਸ਼ਨ ਅਪਲਾਈ ਕਰ ਸਕਦੇ ਹੋ ਤੇ ਬੈਸਟ ਅਪਰੂਵਲ ਆਉਣ ਦੇ ਬਾਅਦ ਤੁਸੀਂ ਡਾਊਨ ਪੇਮੈਂਟ ਦੇ ਕੇ ਆਪਣਾ ਇਕਵਿਪਮੈਂਟ ਲੈ ਸਕਦੇ ਹੋ। ਹੁਣ ਇਹ ਜਿਹੜੀ ਆਪਣਾ ਸਟੈਪਸ ਨੇ, ਇਹ ਬਹੁਤ ਜ਼ਿਆਦਾ ਸੇਵਿੰਗ ਆਫ ਟਾਈਮ ਹੈ ਤੇ ਸੇਵਿੰਗ ਆਫ ਮਨੀ ਆ। ਜਿਵੇਂ ਬਾਕੀ ਡੀਲਰਸ਼ਿਪਾਂ ਤੇ ਅਸੀਂ ਹੁਣ ਵੀ ਦੇਖ ਰਹੇ ਹਾਂ ਕਿ ਪਹਿਲਾਂ ਇੱਕ ਵਾਰੀ ਤੁਸੀਂ ਟਰੱਕ ਦੇਖਣ ਜਾਓ, ਫਿਰ ਉਹਨੂੰ ਡਾਊਨ ਪੇਮੈਂਟ ਦਿਓ, ਫਿਰ ਉਹਨਾਂ 'ਚ ਜਿਹੜੀ ਚੀਜ਼ਾਂ ਮਤਲਬ ਤੁਸੀਂ ਉਹਦੇ 'ਚ ਲਾਈਟਾਂ ਲੂਟਾਂ ਆ ਰਹੀਆਂ, ਉਹਨੂੰ ਠੀਕ ਕਰਾਓ, ਉਹਦੇ ਬਾਅਦ ਤੁਸੀਂ ਬਾਹਰ ਦਾ ਬੰਦਾ ਬੁਲਾ ਕੇ ਉਹਨੂੰ ਟਰੱਕ ਨੂੰ ਇੰਸਪੈਕਟ ਕਰਾਓ, ਉਹਦੇ ਬਾਅਦ ਤੁਸੀਂ ਐਪਲੀਕੇਸ਼ਨ ਕਰੋ, ਉਹਦੇ ਬਾਅਦ ਤੁਸੀਂ ਮਤਲਬ ਐਪਲੀਕੇਸ਼ਨ ਕਰਨ ਵਾਸਤੇ ਜਾਓ, ਉਹਦੇ ਬਾਅਦ ਅਪਰੂਵਲ ਜੇ ਆ ਗਈ ਤਾਂ ਅਪਰੂਵਲ ਦੇ ਡਾਊਨ ਪੇਮੈਂਟ ਦੇਣ ਵਾਸਤੇ ਜਾਓ, ਫਿਰ ਤੁਸੀਂ ਉਹਦੇ ਵਾਸਤੇ ਡਾਕੂਮੈਂਟ ਸਾਈਨ ਕਰਨ ਜਾਓ, ਫਿਰ ਟਰੱਕ ਚੱਕਣ ਜਾਓ। ਉਹ ਬਹੁਤ ਜ਼ਿਆਦਾ ਜਿਹੜਾ ਨਾ ਅਸੀਂ ਟਾਈਮ ਬਚਾ ਰਹੇ ਹਾਂ ਇਸ ਪੂਰੇ ਪ੍ਰੋਸੈਸ ਨੂੰ ਫਾਲੋ ਕਰਕੇ। ਤੇ ਦੂਸਰਾ, ਜਿਹੜੀ ਸਾਡੀ ਵੈਬਸਾਈਟ ਹੈ, ਉਹਦੇ ਤੇ ਹਰ ਟਾਈਪ ਦੇ ਸਾਡੀ ਪਿਕਚਰਾਂ ਪੁਕਚਰਾਂ ਲੱਗੀਆਂ ਨੇ। ਤੁਸੀਂ ਈਵਨ ਇੰਜਨ ਦੀ ਸਾਊਂਡ ਵੀ ਸੁਣ ਸਕਦੇ ਹੋ। ਜਿਹੜੇ ਟਰੱਕ ਇਨਕਮਿੰਗ ਨੇ, ਉਹ ਸ਼ਾਇਦ ਪੂਰੀ ਇਨਫੋਰਮੇਸ਼ਨ ਨਾ ਹੋਏ, ਪਰ ਆਹਿਸਤਾ ਆਹਿਸਤਾ ਉਹ ਅਪਲੋਡ ਕਰ ਰਹੇ ਹਾਂ ਅਸੀਂ।
ਠੀਕ ਹੈ, ਬਿਲਕੁਲ ਠੀਕ।
ਇਹਦੇ ਬੈਨੀਫਿਟ ਚੱਕੋ ਤੇ ਬਾਕੀ ਜੇ ਕੋਈ ਵੀ ਕੁਐਸਚਨ ਹੋ, ਤੁਸੀਂ ਸਾਨੂੰ ਕਾਲ ਲਾ ਸਕਦੇ ਹੋ 1-833-698-7224 ਜੀ।
ਬਿਲਕੁਲ ਠੀਕ ਹੈ ਸੈਯਦ ਸਾਹਿਬ, ਬਹੁਤ ਸ਼ੁਕਰੀਆ ਕਿ ਅੱਜ ਤੁਸੀਂ ਕੁਝ ਸਮਾਂ ਕੱਢਿਆ, ਸੁਣਨ ਵਾਲਿਆਂ ਦੇ ਰੂਬਰੂ ਹੋਏ ਔਰ ਇਸ ਮੁਲਾਕਾਤ ਨੂੰ ਜ਼ਰਾ ਫਰੂਟਫੁਲ ਕੀਤਾ। ਅਸੀਂ ਤੁਹਾਨੂੰ ਫਿਰ ਤੰਗ ਕਰਾਂਗੇ। ਬਹੁਤ ਧੰਨਵਾਦ ਅੱਜ ਦੀ ਮੁਲਾਕਾਤ ਲਈ।
Thank you ਜੀ ਸਭ ਨੂੰ, ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ ਜੀ।
ਜੀ, ਬੜੀ ਬੜੀ ਮਿਹਰਬਾਨੀ ਜੀ। ਇਹ ਸਨ USA truck sales ਤੋਂ ਸੈਯਦ ਸਾਹਿਬ, ਇਹਨਾਂ ਦੇ ਨਾਲ ਕੀਤੀ ਗਈ ਗੱਲਬਾਤ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ। ਫੇਰ ਮਿਲਾਂਗੇ, ਉਡੀਕ ਰੱਖਿਆ ਜੇ। ਉਸ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।